ਮੈਨੂੰ ਕੋਈ ਜਵਾਬ ਸੌ ਦੇ ਹੁਣ। ਐ ਬੁੱਤ ਬਣ ਕੇ ਬੈਠੀ ਐ, ਮੈਂ ਪੁੱਛੀ ਆ ਨਾ ਤੈਨੂੰ ਕੁਛ।
ਕੀ ਜਵਾਬ ਦਵਾਂ ਤੈਨੂੰ? ਮੈਂ ਤਾਂ ਉਦੋਂ ਦੀ ਜਵਾਬ ਦੇ ਰਹੀ ਹਾਂ ਤੈਨੂੰ, ਅੱਜ ਕਿਹੜਾ ਲੈਦਾ ਦਊਂਗੀ?
ਆ ਜਵਾਬ ਨਹੀਂ ਚਾਹੀਦਾ ਮੈਨੂੰ। ਮੈਨੂੰ ਇਹ ਦੱਸ ਵੀ ਜ਼ਮੀਨ 'ਚੋਂ ਹਿੱਸਾ ਵੰਡ ਕੇ ਦਿੰਨੀ ਹੈ ਕਿ ਨਾ ਤੂੰ?
ਨਹੀਂ ਦਿੰਦੀ ਮੈਂ, ਮੇਰੀ ਜ਼ਮੀਨ ਆ, ਮੈਂ ਕਿਉਂ ਹਿੱਸਾ ਵੰਡ ਕੇ ਦੇਵਾਂ?
ਉਹ ਤੇਰੀ ਜ਼ਮੀਨ ਤੂੰ ਪੇਕਿਆਂ ਤੋਂ ਲੈ ਕੇ ਆਈ ਤੀ ਯਾਰ ਤੂੰ। ਦੇਖ ਬੇਬੇ, ਇਹ ਗੱਲ ਤਾਂ ਤੂੰ ਵੀ ਚੰਗੀ ਤਰ੍ਹਾਂ ਜਾਣਦੀ ਐ, ਸਾਡੇ ਦੋਏ ਭਾਈਆਂ ਨੂੰ ਛੇ ਛੇ ਕਿੱਲੇ ਆਉਂਦੇ ਸੀਗੇ। ਮੇਰੇ ਲਈ ਛੇ ਕਿੱਲੇ ਤਾਂ ਗਹਿਣੇ ਹੋ ਗਏ ਕਿਉਂਕਿ ਖਰਚਾ ਸਾਰਾ ਮੇਰੇ ਸਿਰੋਂ ਚੱਲਦਾ। ਇਹ ਕੀ ਲਿਆਉਂਦੀ ਹੈ ਘਰੇ?
ਵੇ ਪੁੱਤ, ਮੈਂ ਤਾਂ ਇਹ ਗੱਲ ਕਹਿਨੀ ਆ, ਤੁਹਾਡੇ ਦੋਹਾਂ 'ਚ ਕੋਈ ਇੱਕ ਜਣਾ ਹੀ ਨਿਮ ਜੋ, ਕੀ ਰੱਖਿਆ ਲੜਾਈ 'ਚ?
ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਜਦੋਂ ਪਹਿਲਾਂ ਇਕੱਠ ਕਰਿਆ ਸੀ ਨਾ, ਉਦੋਂ ਪੰਚਾਇਤ ਨੇ ਜ਼ਮੀਨ ਦੇ ਦੋ ਹਿੱਸੇ ਪਾਏ ਸੀ।
ਮੈਂ ਤਾਂ
ਉਹਨਾਂ ਨੇ ਕਿਹਾ ਸੀ ਵੀ ਬੇਬੇ ਦੀ ਮਰਜ਼ੀ ਹੈ, ਜਿਹਦੇ ਕਣੀ ਰਹਿਣਾ ਉਧਰ ਰਹਿ ਲੈ।
ਉਹ ਐਡੇ ਸਿਆਣੇ ਨਹੀਂ ਸੀ ਉਹ ਜਿਹੜੇ ਉੱਧਰ ਸਮਝੌਤਾ ਕਰ ਗਏ। ਉਹਨਾਂ ਨੂੰ ਤਾਂ ਲੱਗਾ ਸੀ ਦੋ ਹਿੱਸੇ ਪਾਤੇ ਜ਼ਮੀਨ ਦੇ, ਦੋਏ ਤਰ੍ਹਾਂ ਖਰਚਾ ਕਰਨਗੀਆਂ। ਨਾ ਤੂੰ ਕੀ ਲੈ ਕੇ ਆਈ ਹੈ ਘਰ 'ਚ?
ਕੋਈ ਨਾ, ਜਦੋਂ ਅਸੀਂ ਖਰਚਾ ਕਰਨ ਜੋਗੇ ਹੋ ਗਏ ਨਾ, ਅਸੀਂ ਵੀ ਕਰ ਲਾਂਗੇ। ਨਾਲੇ ਅਸੀਂ ਤੇਰੇ ਤੋਂ ਮੰਗਿਆ ਹੀ ਕੀ ਆ ਜਿਹੜਾ ਤੂੰ ਖਰਚਾ ਗਿਣਾਉਣ ਲੱਗ ਗਿਆ?
ਤੂੰ ਯਾਰ ਬੇਬੇ ਦਾ ਬਣਦਾ ਹਿੱਸਾ ਬੇਬੇ ਹੁੰਦੇ, ਬੇਬੇ ਮੇਰੇ ਨਾਲ ਰਹੂਗੀ, ਮੈਂ ਗਹਿਣੇ ਪਈ ਜ਼ਮੀਨ ਛਡਾਊਂਗਾ।
ਉਦੋਂ ਨਾ ਗਹਿਣੇ ਰੱਖਦੇ, ਅਸੀਂ ਕਿਹੜਾ ਕਿਹਾ ਸੀ ਵੀ ਗਹਿਣੇ ਰੱਖੋ? ਉਦੋਂ ਤਾਂ ਤੇਰੇ ਬੈਲ ਪੁਣਿਆਂ ਨੇ ਸਾਰਾ ਘਰ ਖੁੰਝੇ ਲਾਤਾ।
ਲਵਪ੍ਰੀਤ, ਮੈਨੂੰ ਨਾ ਮਜਬੂਰ ਨਾ ਕਰ, ਮੈਥੋਂ ਕੋਈ ਇਹੋ ਜਿਹਾ ਸਟੈਪ ਚੱਕ ਜਾਊ ਪਛਤਾਏਂਗੀ ਤੂੰ।
ਵੇ ਪੁੱਤ, ਹੈ ਨਹੀਂ ਬੋਲੀਦਾ।
ਤੂੰ ਬੇਬੇ ਇਹਨੂੰ ਫਿਰ ਐਂ ਕਹਦੇ ਕੋਈ ਹਾਂ ਨਾ ਕਰ ਦੇ ਮੈਨੂੰ, ਆਪਦੇ ਪੇਕਿਆਂ ਨੂੰ ਬੁਲਾ ਕੇ ਕੋਈ ਗੱਲਬਾਤ ਕਰ ਲੈ ਮੇਰੇ ਨਾਲ।
ਬੇਬੇ ਤੂੰ ਵੀ ਇਹਨੂੰ ਸਮਝਾ ਦੇ ਵੀ ਨਾ ਤੈਨੂੰ ਮੈਂ ਜ਼ਮੀਨ ਚੋਂ ਖੁੱਡ ਦਵਾਂ, ਨਾ ਮੈਨੂੰ ਆਪਦੀ ਜ਼ਿੰਦਗੀ 'ਚ ਦਾ।
ਲਵਪ੍ਰੀਤ, ਤੈਨੂੰ ਮੈਂ
ਵੇ ਪੁੱਤ, ਕਾਹਨੂੰ ਐ ਕਰਦਾ? ਨਾ ਮੈਂ ਤੁਹਾਡੇ ਦੋਨਾਂ ਚੋਂ ਕਿਹਨੂੰ ਸਮਝਾਵਾਂ? ਮੈਂ ਤਾਂ ਉਹਦੇ ਤੋਂ ਵੀ ਸਤੀ ਪਈ ਆ, ਤੇਰੇ ਤੋਂ ਵੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੁਹਾਨੂੰ ਦੋਨਾਂ ਨੂੰ ਸਮਝਾਵਾਂ ਤੇ ਸਮਝਾਵਾਂ ਕੀ। ਮੇਰਾ ਤਾਂ ਐ ਜੀ ਕਰਦਾ ਵੀ ਤੁਸੀਂ ਦੋਨੇ ਜਾਣੇ ਆਪਦੀ ਲੜਾਈ ਆਪ ਲੜ ਲਓ, ਮੈਂ ਹੀ ਚਲੀ ਜਾਨੀ ਆ ਘਰੋਂ।
ਕੀ ਬਸ ਕਰ ਜਾ ਬੇਬੇ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਨਾ ਤੈਨੂੰ ਇਹਨੂੰ ਕੋਈ ਸਮਝਾਉਣ ਦੀ ਲੋੜ ਹੈ। ਲਵਪ੍ਰੀਤ, ਦੋ ਦਿਨ ਨੇ ਤੇਰੇ ਕੋਲੇ, ਜਾਂ ਤਾਂ ਕੋਈ ਫੈਸਲਾ ਕਰ ਲੈ, ਨਹੀਂ ਫਿਰ ਮੈਥੋਂ।
ਵੇ ਪੁੱਤ,
ਨਾ ਕੀ ਗੱਲ ਐ ਘਰੋਂ ਭੱਜ ਕੇ ਨਹੀਂ ਸਰਦਾ? ਬੇਬੇ ਮੈਨੂੰ ਪਤਾ ਹੀ ਆ ਕਿਹੜੀ ਜ਼ਮੀਨ ਭਾਲਦਾ ਇਹ ਤੇ ਕਰਾਉਣ ਨੂੰ ਇਹ ਕੀ ਫਿਰਦਾ। ਸਮਝਾ ਦੇ ਇਹਨੂੰ, ਨਾ ਇਹਨੂੰ ਜ਼ਮੀਨ ਮਿਲੇ ਨਾ ਮੈਂ ਇਹਦੇ ਨਾਲ ਵਿਆਹ ਕਰਾਂ।
ਨੀ ਕੁੜੇ, ਹੈ ਤਾਂ ਨਹੀਂ ਫਿਰ ਚੁੱਪ ਕਰਕੇ ਜਾਇਆ ਸਰਨਾ, ਕੋਈ ਗੱਲ ਕਿਸੇ ਬੰਨੇ ਵੀ ਲਾ ਦੋ। ਮੈਂ ਤਾਂ ਖਾ ਲਈ ਇਹਨਾਂ ਜਵਾਕਾਂ ਨੇ, ਮੈਂ ਕੀ ਕਰਾਂ, ਮੈਨੂੰ ਆਪਦੀ ਸਮਝ ਨਹੀਂ ਆਉਂਦੀ। ਮੇਰਾ ਪੁੱਤ ਕਾਹਦਾ ਮਰ ਗਿਆ, ਮੈਂ ਹੀ ਮਰ ਜਾਂਦੀ ਚੰਗਾ ਸੀ।
ਦੇਖ ਲਾਡੀ, ਤੂੰ ਆ ਮੇਰਾ ਪੁਰਾਣਾ ਦੋਸਤ, ਮੈਂ ਤੈਨੂੰ ਇੱਕ ਰਾਏ ਦੇਣ ਆਇਆ ਭਰਾਵਾ, ਮੇਰੀ ਗੱਲ ਮੰਨ ਲਈ। ਆਹ ਤੇਰੇ ਵਾਲੀ ਗੱਲ ਦੀ ਤੇ ਲਾਭੂ ਵਾਲੀ ਗੱਲ ਦੀ ਨਾ ਸਾਰੇ ਪਿੰਡੇ ਚਰਚਾ ਹੁੰਦੀ ਆ।
ਯਾਰ ਹੋਈ ਜਾਣ ਦੇ ਚਰਚਾ, ਫਿਰ ਮੈਨੂੰ ਕੀ? ਵੈਸੇ ਵੀ ਲੋਕ ਤਾਂ ਗੱਲਾਂ ਬਣਾਉਂਦੇ ਹੀ ਹੁੰਦੇ ਨੇ, ਬਣਾਈ ਜਾਣ ਦੇ ਯਾਰ।
ਓਏ ਗੱਲ ਇੱਥੋਂ ਤੱਕ ਨਹੀਂ, ਤੈਨੂੰ ਪਤਾ ਉਹਦਾ ਜੇਠ ਹੈਗਾ ਬੈਲੀ, ਕੱਲ੍ਹ ਪਰਸੋਂ ਤਾਂ ਉਹ ਮੇਰੇ ਨਾਲ ਲੜ ਕੇ ਹਟਿਆ ਜਵਾਕ ਜੇ ਪਿੱਛੇ।
ਉਹ ਯਾਰ ਬੈਲੀ ਆ, ਫਿਰ ਮੈਂ ਕੀ ਕਰਾਂ? ਮੈਂ ਡਰਦਾ ਉਹਦੇ ਤੋਂ? ਐ ਨਾਲੇ ਕਿੰਨਾ ਕੁ ਦਬ ਕੇ ਰਹਾਂਗੇ।
ਆਹ ਦੇਖ, ਜਿਹੜੀ ਗੱਲ ਦਾ ਮੈਨੂੰ ਡਰ ਸੀ ਉਹੀ ਹੋਣ ਲੱਗੀ ਨਾ। ਨਾ ਤਾਂ ਤੂੰ ਡਰਦਾ ਨਾ ਉਹ ਡਰਦਾ। ਦੇਖ ਗੱਲ ਉਹਦੇ ਕੋਲੇ ਪਹੁੰਚੀ, ਚਾਹੇ ਤਾਂ ਉਹ ਤੇਰੇ ਨਾਲ ਲੜੇ, ਚਾਹੇ ਤੂੰ ਉਹਦੇ ਨਾਲ ਲੜੇ, ਨੁਕਸਾਨ ਸਾਰਾ ਤੇਰਾ ਹੋਊ। ਉਹ ਤਾਂ ਛੜਾ ਛਾਂਟ ਉਹਦੇ ਮਗਰ ਮੂਹਰੇ ਕੌਣ ਹੈਗਾ? ਤੂੰ ਕਬੀਲਦਾਰੀ ਲਿਆ ਬੰਦਾ ਯਾਰ, ਤੂੰ ਮਾੜਾ ਜਿਹਾ ਦਿਮਾਗ ਤੋਂ ਕੰਮ ਲੈ।
ਫਿਰ ਨੁਕਸਾਨ ਤੋਂ ਡਰ ਕੇ ਘਰੇ ਬੈਠ ਜਾਈਏ ਯਾਰ? ਦੇਖ ਸਹਿਜ, ਮੈਥੋਂ ਨਹੀਂ ਯਾਰ ਡਰ ਕੇ ਰਿਹਾ ਜਾਂਦਾ। ਕੋਈ ਨਹੀਂ, ਜੋ ਹੋਊਗਾ ਦੇਖ ਲਾਂਗੇ ਆਪੇ।
ਓਹੋ ਯਾਰ ਲਾਡੀ, ਫੇਰ ਤੂੰ ਉਹੀ ਗੱਲਾਂ ਜਿੱਦ ਕਰਕੇ ਬਹਿ ਗਿਆ।
ਕਿਆ ਮੇਰੇ ਨਹੀਂ ਪੱਲੇ ਪੈਂਦੀਆਂ ਆ, ਗੱਲ ਗੱਲ ਤੇ ਸਮਝਾਉਣ ਲੱਗ ਜਾਂਦਾ ਗੱਲਾਂ।
ਉਹ ਮੇਰੀ ਗੱਲ ਤਾਂ ਸੁਣ ਮਾੜੀ ਜੀ।
ਚੱਲ ਓਏ।
ਇਹਨੂੰ ਯਾਰ ਹੁਣ ਐ ਨਹੀਂ ਹੈਗਾ ਵੀ ਉਹ ਵਿਆਹੀ ਵਰੀ ਆ, ਵੀ ਨਾ ਤਾਂ ਤੇਰਾ ਉਹਦੇ ਨਾਲ ਘਰ ਵਸ ਸਕਦਾ। ਇਹ ਭਾਂ ਦਾ ਰਿਸ਼ਤੇ ਦਾ ਹੀ ਬਾਹਲਾ ਮਾੜਾ ਭੂਤ ਸਵਾਰ ਹੋ ਰਿਹਾ ਇਹਨਾਂ ਤੇ, ਪਤਾ ਨਹੀਂ ਕੀ ਬਣੂ ਇਹਦਾ। ਚੱਲ ਇੱਕ ਵਾਰੀ ਫੇਰ ਸਮਝਾ ਕੇ ਦੇਖੂੰ ਜਦੋਂ ਦੁਬਾਰੇ ਮਿਲਿਆ ਮੈਨੂੰ। ਚੱਲ ਚੱਲਦਾ ਹੁਣ ਮੈਂ ਵੀ।
ਮਾਂ, ਜੇ ਮੇਰੇ ਘਰ ਵਾਲਾ ਮਰ ਗਿਆ ਤਾਂ ਮੈਂ ਤਾਂ ਜਿਉਂਦੀ ਆ, ਮੇਰੇ ਵੜੀ ਤਾਂ ਦੇਖ ਲਓ ਤੁਸੀਂ। ਹੋਣਾ ਕੀ ਆ, ਛੇ ਮਹੀਨੇ ਹੋ ਗਏ ਮੇਰੇ ਘਰੇ ਕਲੇਸ਼ ਪਏ ਨੂੰ। ਤੁਹਾਨੂੰ ਮੈਂ ਕਿੱਦਣ ਦੀ ਸੁਨੇਹੇ ਲਾ ਰਹੀ ਆ ਵੀ ਭਾਈ ਮੈਨੂੰ ਆ ਕੇ ਮਿਲ ਜਾਓ, ਮਿਲ ਜਾਓ। ਉਹਦੇ ਮੈਂ ਭੂਆ ਨੂੰ ਵੀ ਕਿਹਾ, ਤੁਸੀਂ ਉਹਦੀ ਵੀ ਨਹੀਂ ਕੋਈ ਗੱਲ ਸੁਣੀ ਹੈਗੀ। ਜਾਂ ਜਦੋਂ ਮੈਂ ਮਰ ਗਈ ਉਦੋਂ ਮੇਰੇ ਤੇ ਕੱਫਣ ਪਾਉਣੀ ਆਉਣਾ ਤੁਸੀਂ। ਹੋਣਾ ਕੀ ਆ, ਤੈਨੂੰ ਮੇਰੇ ਜੇਠ ਦਾ ਪਤਾ ਤਾਂ ਹੈਗਾ। ਹੁਣ ਮੈਨੂੰ ਕਹਿੰਦਾ ਜਾਂ ਤਾਂ ਮੇਰੇ ਨਾਲ ਵਿਆਹ ਕਰਾ ਲਾ, ਨਹੀਂ ਕਹਿੰਦਾ ਜ਼ਮੀਨ ਨੂੰ ਤਿੰਨ ਹਿੱਸਿਆਂ 'ਚ ਵੰਡ ਲਾ, ਨਹੀਂ ਕਹਿੰਦਾ ਤੈਨੂੰ ਮੈਂ ਮਾਰ ਦੂੰ। ਮਾਂ, ਮੈਂ ਨਹੀਂ ਗੱਲ ਮੰਨਣੀ ਇਹਨਾਂ ਦੀ, ਮੈਂ ਨਹੀਂ ਮੰਨਣੀ। ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਭੋਗ ਵਾਲੇ ਦਿਨ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਜਾਂ ਤਾਂ ਇੱਥੇ ਆ ਕੇ ਕੋਈ ਗੱਲ ਨਿਬੇੜ ਜੋ, ਨਹੀਂ ਮੈਂ ਫਾਹਾ ਲੈ ਕੇ ਮਰ ਜੂ। ਮਾਂ, ਤੂੰ ਸੁਣਦੀ ਕਿਉਂ ਨਹੀਂ? ਕਿਉਂ ਨਹੀਂ ਸੁਣਦੀ? ਉਹ ਬੰਦਾ ਨਹੀਂ ਚੱਜਦਾ ਹੈਗਾ, ਮੈਂ ਨਹੀਂ ਉਹਦੇ ਨਾਲ ਰਹਿ ਸਕਦੀ। ਏਦੂ ਚੰਗਾ ਤਾਂ ਮੈਂ ਇਕੱਲੀ ਠੀਕ ਆ, ਮੈਂ ਨਹੀਂ ਰਹਿਣਾ ਉਹਦੇ ਨਾਲ। ਬਸ ਮੇਰੇ ਪਿਓ ਨੂੰ ਕਹਿ ਤੇ ਤੂੰ ਆ ਕੇ ਆਪਦੇ ਇਹਦੇ ਨਾਲ ਗੱਲ ਕਰਕੇ ਜਾਓ ਬਈ।
ਦਾਲ ਸਬਜ਼ੀ ਦੇਖਾਂ, ਇਹਨਾਂ ਦਾ ਤਾਂ ਭਾਈ ਕੁੱਤ ਕਲੇਸ਼ ਹੀ ਆ, ਰੋਟੀ ਤਾਂ ਖਾਣੀ ਆ। ਕੀ ਕਰਾਂ, ਨਾ ਉਹ ਮੰਨਦਾ, ਉਹਦਾ ਵੀ ਮੈਨੂੰ ਪਤਾ ਆ, ਪਰ ਕੀ ਕਰਾਂ, ਇਹ ਵੀ ਨਹੀਂ ਮੇਰਾ ਕਹਿਣਾ ਮੰਨਦੀ। ਚੱਲ ਵੇਖਾਂ, ਸਮਝਾ ਕੇ ਵੇਖਦੀ ਆ ਜਾ ਕੇ, ਜੇ ਮੰਨ ਜੇ ਤਾਂ। ਦੇਖ ਪੁੱਤ, ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ, ਕਿੰਨਾ ਕੁ ਚਿਰ ਕਲੇਸ਼ ਰੱਖੇਂਗੀ ਹੈਂ? ਮੈਂ ਤਾਂ ਆਪ ਤੈਨੂੰ ਆਹੀ ਗੱਲ ਕਹਿਨੀ ਆ ਵੀ ਭਾਈ ਆਪਦੇ ਪੇਕਿਆਂ ਨੂੰ ਸੱਦ ਲੈ, ਇੱਕ ਪਾਸਾ ਕਰ ਲੈ।
ਕਰਤਾ ਮਾਂ ਉਹਨਾਂ ਨੂੰ ਵੀ ਫੋਨ ਮੈਂ, ਹੋਣਗੇ ਇੱਕ ਅੱਧੇ ਦਿਨ ਚ, ਕੋਈ ਨਾ ਕੋਈ ਹੱਲ ਤਾਂ ਕਰਨਾ ਪਊ। ਛੇ ਸੱਤ ਮਹੀਨੇ ਹੋ ਗਏ ਕਲੇਸ਼ ਪੈਂਦੇ ਨੂੰ ਘਰੇ।
ਮੈਂ ਤਾਂ ਆਪ ਆਹੀ ਕਹਿੰਨੀ ਆ ਵੀ ਛੇ ਸੱਤ ਮਹੀਨੇ ਹੋ ਗਏ ਭਾਈ ਕਲੇਸ਼ ਪੈਂਦੇ ਨੂੰ, ਕਲੇਸ਼ ਇੰਨਾ ਘਰੇ ਚੰਗਾ ਨਹੀਂ ਹੁੰਦਾ।
ਹਾਂ ਮਾਂ, ਕੀ ਕੰਮ ਆਏ ਸੀ ਤੁਸੀਂ?
ਕੰਮ ਤਾਂ ਇਹ ਆਈ ਸੀ, ਉੱਠ ਕੇ ਰੋਟੀ ਪਾਣੀ ਦੇਖ ਲੈ ਭਾਈ, ਕਿੰਨਾ ਕੁ ਚਿਰ ਕਲੇਸ਼ ਨਾਲ ਢਿੱਡ ਭਰਾਂਗੇ? ਅਕਸਰ ਢਿੱਡ ਨੂੰ ਝੁਲਕਾ ਤਾਂ ਦੇਣਾ ਹੀ ਪੈਣਾ।
ਮਾਂ, ਇਹੋ ਜਿਹੇ 'ਚ ਕਿਹੜੀਆਂ ਰੋਟੀਆਂ ਚੰਗੀਆਂ ਲੱਗਦੀਆਂ ਨੇ? ਇਹ ਤਾਂ ਜੀ ਕਰਦਾ ਵੀ ਕੁਛ ਖਾ ਕੇ ਮਰ ਜਾ।
ਚੰਗੀਆਂ ਲੱਗਣ ਤੇ ਭਾਵੇਂ ਨਾ ਲੱਗਣ ਪੁੱਤ, ਖਾਣੀਆਂ ਤਾਂ ਪੈਣੀਆਂ ਹੀ ਆ। ਜੇ ਢਿੱਡ ਨਾ ਭਰੂਗਾ ਤੇ ਢਿੱਡ ਤੋਂ ਬਿਨਾਂ ਤੁਰਾਂਗੇ ਕਿਵੇਂ ਆਪਾਂ? ਜਾ ਕੇ ਬਾਹਰੋਂ ਦੁਕਾਨ ਤੋਂ ਕੋਈ ਦਾਲ ਸਬਜ਼ੀ ਲੈ ਆ, ਆਪਣੇ ਕੋਈ ਦਾਲ ਸਬਜ਼ੀ ਵੀ ਨਹੀਂ ਹੈਗੀ।
ਮਾਂ, ਤੂੰ ਵਗ ਜਾਂਦੀ, ਉਹ ਫਿਰ ਮੈਨੂੰ ਆ ਕੇ ਬੋਲੂਗਾ ਵੀ ਤੂੰ ਬਾਹਰੇ ਗਈ ਆ।
ਨਹੀਂ, ਕਿਤੇ ਨਹੀਂ ਬੋਲਦਾ, ਇੰਨਾ ਵੀ ਉਹ ਮਾੜਾ ਨਹੀਂ ਆ, ਤੇਰਾ ਫਿਕਰ ਕਰਦਾ ਤਾਂ ਕਰਕੇ ਤੈਨੂੰ ਬੋਲ ਜਾਂਦਾ, ਕੁਛ ਨਹੀਂ ਕਹਿੰਦਾ ਤੈਨੂੰ। ਮੈਂ ਬੋਲ ਦੂੰਗੀ ਵੀ ਮੈਂ ਘੱਲਿਆ ਸੀ ਉਹਨੂੰ। ਆ ਮੇਰੇ ਮੱਚਣੇ ਪੈਰ ਤੇ ਆ ਦੇਖ ਸੱਟ ਜੀ ਲੱਗੀ ਆ, ਮੇਰੇ ਤੋਂ ਨਹੀਂ ਜਾਇਆ ਜਾਂਦਾ।
ਚੱਲ ਲੈ ਕੇ ਆਉ।
ਓ ਹੈਲੋ, ਕੀ ਗੱਲ
ਹੂੰ ਕੀ ਹੋ ਗਿਆ
ਹੈ? ਨੀਵੀਂ ਪਾ ਕੇ ਲੰਘ ਗਿਆ, ਤੈਨੂੰ ਲੱਗਦਾ ਸਿਆਣ ਚ ਨਹੀਂ ਆਉਣਾ?
ਯਾਰ? ਸਿਆਣ ਚਾਉਣ ਨੂੰ ਕਿਹੜਾ ਤੂੰ ਪਾਸਲੇ ਪਿੰਡ ਦਾ ਹੈ, ਨਾ ਮੈਂ ਪਾਸਲੇ ਪਿੰਡ ਦਾ। ਮੈਂ ਤੇਰੇ ਬਾਰੇ ਜਾਣਦਾ ਚੰਗੀ ਤਰ੍ਹਾਂ, ਤੂੰ ਮੇਰੇ ਬਾਰੇ ਜਾਣਦਾ। ਗੱਲ ਦੱਸ ਕੀ ਹੈ?
ਚੰਗੀ ਤਰ੍ਹਾਂ ਤਾਂ ਸ਼ਾਇਦ ਤੂੰ ਹਲੇ ਮੇਰੇ ਬਾਰੇ ਜਾਣਦਾ ਨਹੀਂ। ਜੇ ਜਾਣਦਾ ਹੁੰਦਾ ਤਾਂ ਤੇਰਾ ਗੱਲ ਕਰਨ ਦਾ ਤਰੀਕਾ ਆਹ ਨਾ ਹੁੰਦਾ।
ਉਹ ਯਾਰ, ਜਾਣਨ ਨੂੰ ਕਿਹੜਾ ਤੂੰ ਵੱਡਾ ਖੱਬੀ ਖਾਨ ਹੈ? ਚਾਰ ਕਬਜੀ ਲਏ ਨੇ, ਉਹਨਾਂ ਦੇ ਸਿਰ ਤੇ ਧਮਕਾਉਂਦਾ ਫਿਰਦਾ ਲੋਕਾਂ ਨੂੰ।
ਕਬਜ਼ਿਆਂ ਦਾ ਤਾਂ ਖਹਿੜਾ ਛੁੱਟ ਜਾਂਦਾ, ਪਰ ਜਿਹੜੀਆਂ ਹਰਕਤਾਂ ਤੂੰ ਕਰਦਾ ਫਿਰਦਾ ਨਾ, ਇਹ ਮਾਫੀ ਦੇ ਲਾਇਕ ਨਹੀਂ ਹੈਗੀਆਂ, ਸਮਝ ਜਾ।
ਉਹ ਯਾਰ, ਤੇਰੀਆਂ ਫੋਕੀਆਂ ਧਮਕੀਆਂ ਤੋਂ ਨਾ ਮੈਂ ਡਰਦਾ ਨਹੀਂ। ਮੁੱਦੇ ਦੀ ਗੱਲ ਦੱਸ, ਕਹਿਣਾ ਕੀ ਚਾਹੁੰਦਾ ਤੂੰ?
ਮੁੱਦੇ ਦੀ ਗੱਲ ਤਾਂ ਇਹ ਹੈ ਵੀ ਤੂੰ ਜਿਹੜਾ ਸਾਡੇ ਘਰ ਦੀ ਇੱਜ਼ਤ ਤੇ ਵਾਰ ਕਰਦਾ ਫਿਰਦਾ ਨਾ, ਤੇਰੀ ਕੱਲੀ ਕੱਲੀ ਰਿਪੋਰਟ ਮਿਲੀ ਜਾਂਦੀ ਹੈ ਮੈਨੂੰ। ਦੇਖ, ਇਹ ਨਾ ਸੋਚ ਵੀ ਮੈਂ ਕਿਸੇ ਗੱਲ ਤੋਂ ਅਣਜਾਣ ਹਾਂ। ਪਿੰਡ 'ਚੋਂ ਮੈਨੂੰ ਤੇਰੀ ਹਰੇਕ ਤਰ੍ਹਾਂ ਦੀ ਗੱਲ ਪਤਾ ਲੱਗੀ ਜਾਂਦੀ ਹੈ। ਬਸ ਮੈਨੂੰ ਵੀ ਇੱਕ ਮੌਕਾ ਹੀ ਚਾਹੀਦਾ ਹੈ। ਜਿੱਦੇ ਕਿਤੇ ਮੇਰੇ ਦਾਅ ਤੇ ਚੜ੍ਹ ਗਿਆ ਨਾ, ਤਾਂ ਫਿਰ ਆਪਦੇ ਆਪ ਦਾ ਹਿਸਾਬ ਲਾ ਲੈ।
ਹਿਸਾਬ ਲਾਉਣ ਨੂੰ ਕੀ ਹੈ? ਤੂੰ ਜਿਹੜੀ ਗੱਲ ਕਰਨੀ ਹੈ ਕਰ ਲੈ।
ਮੇਰੇ ਨਾਲ ਗੱਲ ਕਰਨ ਦਾ ਤਰੀਕਾ ਥੋੜ੍ਹਾ ਜਿਹਾ ਹੋਰ ਹੈ। ਜਿਵੇਂ ਤੂੰ ਮੇਰੇ ਪਰਿਵਾਰ ਕੰਨੀ ਦੇਖਦਾ ਹੈ, ਤਾਂ ਪਰਿਵਾਰ ਤਾਂ ਤੇਰਾ ਵੀ ਮੈਂ ਚੰਗੀ ਤਰ੍ਹਾਂ ਜਾਣਦਾ ਹੈ।
ਓਏ ਤੂੰ
ਦੇਖ, ਤੈਨੂੰ ਤੇ ਪੂਰੇ ਪਿੰਡ ਨੂੰ ਮੇਰੇ ਬਾਰੇ ਚੰਗੀ ਤਰ੍ਹਾਂ ਪਤਾ ਹੈ ਕਿਹੋ ਜਿਹਾ ਬੰਦਾ ਮੈਂ, ਮੈਂ ਕੀ ਨਹੀਂ ਕਰ ਸਕਦਾ, ਕਿੱਥੇ ਤੇਰੇ ਘਰ ਦੇ ਆਉਂਦੇ ਨੇ, ਕਿੱਥੇ ਜਾਂਦੇ ਨੇ, ਪਲ ਪਲ ਦੀ ਖਬਰ ਰੱਖਦਾ ਮੈਂ।
ਦੇਖ ਬਈ, ਉਹਨਾਂ ਤੱਕ ਨਾ ਜਾ, ਆਪਾਂ ਕੋਈ ਰਾਮ।
ਉਹ ਤਾਂ ਕਰਨ ਨੂੰ ਕਰਾਉਣਾ ਮਿੱਤਰਾ, ਜਿਵੇਂ ਦੀ ਨੀਤੀ ਤੂੰ ਰੱਖੇਂਗਾ ਉਵੇਂ ਦਾ ਮੈਂ। ਪਰ ਮੈਂ ਤੈਨੂੰ ਫਿਰ ਵੀ ਇੱਕ ਮੌਕਾ ਦੇ ਰਿਹਾ, ਸਮਝ ਜਾ। ਮੈਨੂੰ ਲੱਗਦਾ ਜਿਹੜੀਆਂ ਗੱਲਾਂ ਮੈਂ ਤੈਨੂੰ ਕਹੀਆਂ ਨੇ ਸਮਝ ਗਿਆ ਹੋਵੇਂਗਾ, ਧਿਆਨ ਰੱਖੀ।
ਜਿਵੇਂ ਤੂੰ ਮੇਰੇ ਪਰਿਵਾਰ ਕੰਨੀ ਦੇਖਦਾ ਹੈ, ਤਾਂ ਪਰਿਵਾਰ ਤਾਂ ਤੇਰਾ ਵੀ ਮੈਂ ਚੰਗੀ ਤਰ੍ਹਾਂ ਜਾਣ।
ਕੀ ਸੋਚਣ ਲੱਗ ਗਏ?
ਕੁਛ ਨਹੀਂ, ਸੋਚਣਾ ਕੀ ਹੈ ਯਾਰ। ਦੇਖ ਲਵਪ੍ਰੀਤ, ਮੈਂ ਤੈਨੂੰ ਇੱਕ ਵਾਰੀ ਮਿਲ ਕੇ ਕਹਿਣਾ ਵੀ ਸੀ ਕਿ ਆਪਾਂ ਅੱਜ ਤੋਂ ਨਹੀਂ ਮਿਲਦੇ ਹੈਗੇ। ਬਾਕੀ ਹੁਣ ਵੀ ਤੂੰ ਜਿਹੜੇ ਕੰਮ ਜਾ ਰਹੀ ਸੀ ਤੂੰ ਜਾ, ਕਿਸੇ ਨੇ ਦੇਖ ਲਿਆ ਤਾਂ ਲੋਕ ਗੱਲਾਂ ਬਣਾਉਂਦੇ ਨੇ।
ਅੱਜ ਕੱਲ੍ਹ ਤੈਨੂੰ ਲੋਕਾਂ ਦੀ ਜ਼ਿਆਦਾ ਟੈਨਸ਼ਨ ਨਹੀਂ ਹੋਣ ਲੱਗੀ? ਪਹਿਲਾਂ ਤਾਂ ਕਦੇ ਸੋਚਿਆ ਨਹੀਂ ਸੀ।
ਦੇਖ, ਮੇਰੇ ਨਾਲ ਗੱਲਾਂ ਨਾ ਕਰ, ਮੈਂ ਹੁਣ ਤੇਰੇ ਨਾਲ ਨਹੀਂ ਰਹਿ ਸਕਦਾ। ਵੈਸੇ ਵੀ ਪਤਾ ਨਹੀਂ ਇਹਦੇ ਨਤੀਜੇ ਕੀ ਨਿਕਲਣਗੇ। ਮੈਂ ਚੱਲਦਾ ਯਾਰ।
ਹੋਰ ਆਏ ਨਹੀਂ ਬਾਈ।
ਘੱਟੋ ਘੱਟ ਬੰਦੇ ਨੂੰ ਆਪ ਸਮਝ ਚਾਹੀਦੀ ਹੈਗੀ ਵੀ ਉੱਥੇ ਤਰਤਾਲੀ ਜਣੇ ਖੜੇ ਨੇ, ਆਪਾਂ ਨੂੰ ਡੇਕੀ ਜਾਂਦੇ ਨੇ ਕਹਾੜੀਆਂ ਲਈ, ਤੇ ਆਪਾਂ ਟਾਈਮ ਨਾਲ ਨਹੀਂ ਪਹੁੰਚੇ।
ਬਾਈ ਆਉਂਦਾ ਹੀ ਨਹੀਂ ਹਰ ਵਾਰੀ ਟਾਈਮ ਦੇ ਕੇ।
ਅਗਲੇ ਤੋਂ ਕਬਜ਼ਾ ਲੈਣਾਗਾ, ਪੈਸੇ ਲਏ ਹੋਏ ਨੇ, ਜੇ ਆਪਾਂ ਹੀ ਨਹੀਂ ਟਾਈਮ ਨਾਲ ਪਹੁੰਚੇ ਫਿਰ ਕੀ ਦੱਸ।
ਚੱਲ ਹੱਕੋ ਗੱਡੀ ਚਲੀਏ।
ਬਾਈ ਕਦੋਂ ਦੇ ਡਿੱਕੀ ਜਾਂਦੇ ਆ, ਬੰਦਿਆਂ ਦੇ ਕਿੰਨੇ ਫੋਨ ਆ ਗਏ।
ਓਏ ਉਹਨਾਂ ਦੇ ਉਹ ਟਾਈਮ ਦਿੱਤਾ ਮੈਨੂੰ ਪਤਾ ਹੈ, ਘਰੇ ਮਸਲਾ ਹੋ ਗਿਆ ਸੀ ਯਾਰ।
ਦਸ ਵਜੇ ਦਾ ਟਾਈਮ ਦਿੱਤਾ ਸੀ ਬਾਈ।
ਤੂੰ ਗੱਡੀ ਕੱਢ ਕੇ ਨਾ ਚੱਲੀਏ।
ਗੱਡੀ ਤਾਂ ਆਜੋ, ਬਹਿ ਜਾਓ ਬਾਈ। ਤੁਹਾਨੂੰ ਆਪ ਨੂੰ ਚਾਹੀਦਾ ਹੈਗਾ ਜਦੋਂ ਪੈਸੇ ਫੜਾਏ ਹੋਏ ਨੇ, ਦਿੱਤੇ ਹੋਏ ਨੇ, ਟਾਈਮ ਨਾਲ ਪਹੁੰਚੀਏ। ਬਹਿ ਜਾਓ ਬਾਈ।
ਉਹ ਸਹਿਜ।
ਹਾਂ ਰਵੀ।
ਸਾਲਿਆ ਪਿੰਡ ਚ ਐਡੀ ਗੱਲ ਹੋਈ ਪਈ ਆ, ਤੂੰ ਇੱਥੇ ਬੈਠਾ ਆਰਾਮ ਨਾਲ।
ਕੀ ਹੋ ਗਿਆ ਓਏ?
ਤੈਨੂੰ ਪਤਾ ਕਿ ਵਿੱਕੀ ਮਾਰਤਾ ਕਿਸੇ ਨੇ?
ਵਿੱਕੀ?
ਉਹ ਹਾਂ।
ਉਹ ਮਰਿਆ ਕਿ ਮਾਰਿਆ ਕਿਸੇ ਨੇ ਉਹ?
ਪਤਾ ਨਹੀਂ ਯਾਰ ਮਾਰਤਾ ਕਿ ਮਰ ਗਿਆ, ਪਰ ਆ ਪੁਲਿਸ ਆਈ ਹੋਈ ਸੀ, ਨਾਲੇ ਲੋਕ ਗੱਲਾਂ ਕਰੀ ਜਾਂਦੇ ਸੀ ਤੇ ਇਕੱਠ ਜਿਹਾ ਵਾਹਵਾ ਹੋ ਰਿਹਾ ਇਹਨਾਂ ਦੇ ਬਾਹਰ ਚ।
ਹਾਂ ਗੱਲ ਹੋ ਗਈ ਯਾਰ।
ਹੋਰ ਤੂੰ ਕਾਹਤੋਂ ਸੋਚੀ ਪਿਆ ਖੜਾ, ਆ ਜਾ ਚੱਲੀਏ ਜਾ ਕੇ ਦੇਖਦੇ ਆਂ।
ਉਹ ਗੱਲ ਸੋਚਣ ਦੀ ਨਹੀਂ, ਤੈਨੂੰ ਪਤਾ ਉਹਦਾ ਸਾਰੀ ਦੁਨੀਆ ਨਾਲ ਵੈਰ ਵਿਰੋਧ ਹੈਗਾ।
ਹਾਂ।
ਕੱਲ ਪਰਸੋਂ ਮੇਰੇ ਨਾਲ ਲੜ ਕੇ ਹਟਿਆ ਉਹ ਜਵਾਕ ਜੇ ਪਿੱਛੇ, ਇਹ ਨਹੀਂ ਪਤਾ ਮੇਰਾ ਨਾਂ ਵਿੱਚ ਆ ਜੇ। ਤੂੰ ਭਰਾਵਾ ਜੇ ਜਾ ਕੇ ਆਉਣਾ ਜਾਇਆ, ਮੈਂ ਤਾਂ ਜਾਣਾ ਕਿਸੇ ਪਾਸੇ ਐਵੇਂ ਹੀ, ਹੋਰ ਵਿੱਚ ਮੜੇ ਜਾਵਾਂਗੇ ਤਾਂ ਬੰਦਾ ਤੈਨੂੰ ਪਤਾ ਇਹੋ ਜਿਹਾ ਹੈਗਾ ਹੀ ਆ।
ਉਹ ਯਾਰ ਦੇਖ ਲੈ, ਦੋਹੇ ਭਾਈ ਇੱਕੋ ਜਿਹੇ ਸੀ, ਪਹਿਲਾਂ ਵੱਡੇ ਇਸੇ ਰਾਹ- ਵੱਡੇ ਨੇ ਵੀ ਇਸੇ ਰਾਹ ਵਗ ਗਿਆ ਉਹ ਵੀ, ਹੁਣ ਇਹਦਾ ਵੀ ਨਹੀਂ ਪਤਾ ਕੀ ਬਣਿਆ ਕੀ ਨਹੀਂ।
ਉਹੀ ਤਾਂ ਗੱਲ ਆ, ਇਹਦਾ ਪੀੜੀ ਪੀੜੀ ਪਈ ਗਈ ਨਾ ਇਹ ਕੰਮਾਂ ਦੀ।
ਚੱਲ ਕੋਈ ਨਾ, ਮੈਂ ਤਾਂ ਦੇਖਦਾ ਚੱਲ ਕੋਈ ਨਾ, ਦੇਖਦੇ ਆ ਫਿਰ ਜਾ ਕੇ ਹੁਣ ਪਿੰਡਾਂ ਭਰਾਵਾ ਜਾਣਾ ਪਊਗਾ ਹੀ।
ਚੰਗਾ। ਮੈਂ ਤਾਂ ਜਾਨਾ ਭਰਾਵਾ ਆਪ, ਤੂੰ ਜਾਇਆ ਜਾ ਕੇ ਆਉਣਾ।
ਮਾਤਾ ਮੰਨਦੇ ਆ ਬਹੁਤ ਮਾੜਾ ਕੰਮ ਹੋਇਆ ਵੀ ਤੁਹਾਡੇ ਪੁੱਤ ਦਾ ਕਤਲ ਹੋਇਆ। ਇਹ ਚਾਰ ਬੰਦੇ ਸ਼ੱਕ ਦੇ ਆਧਾਰ ਤੇ ਬੁਲਾਏ ਨੇ, ਦੱਸੋ ਤੁਹਾਨੂੰ ਕਿਹੜੇ ਤੇ ਸ਼ੱਕ ਹੈ ਇਹਨਾਂ ਚੋਂ?
ਮੈਨੂੰ ਤਾਂ ਇਹਨਾਂ ਸਾਰਿਆਂ ਤੇ ਹੀ ਸ਼ੱਕ ਹੈ, ਮੈਂ ਕਿਹਦਾ ਨਾਂ ਲਵਾਂ?
ਦੱਸੋ ਜੀ।
ਜਨਾਬ, ਅਸੀਂ ਇਹਨਾਂ ਦੇ ਖੇਤ ਦੇ ਗਵਾਂਢੀ ਆ, ਨਾਲੇ ਇਹਨਾਂ ਦੀ ਜ਼ਮੀਨ ਨਾ ਸਾਡੇ ਲਈ ਗਹਿਣੇ ਪਈ ਸੀਗੀ। ਪਰਸੋਂ ਹੀ ਸਾਡੀ ਲੜਾਈ ਵੀ ਹੋ ਕੇ ਹਟੀ ਆ।
ਆ ਖੜਾ ਭਈਆ।
ਹਾਂ ਓਏ, ਤੂੰ ਬੰਦਾ ਬੰਨਾ ਕਿ ਨਹੀਂ ਬੰਨਾ ਆ?
ਕੀ ਗੱਲ ਹੋ ਗਈ ਬਾਈ?
ਉਹ ਤੂੰ ਪਹਿਲਾਂ ਖੇਤਾਂ 'ਚ ਗੇੜੇ ਮਾਰਦਾ ਫਿਰਦਾ ਮੋਟਰ ਤੇ, ਅੱਜ ਤੂੰ ਸਾਰਾ ਘਰ ਵੱਲ ਗੇੜੇ ਮਾਰਦਾ ਫਿਰਦਾ, ਤੈਨੂੰ ਸ਼ਰਮ ਹੈ ਕਿ ਨਹੀਂ?
ਉਹ ਬਾਈ ਮੈਂ ਉਧਰ ਕੰਮ ਗਿਆ ਸੀ ਯਾਰ, ਇੰਨੇ ਕਾਹਤੋਂ ਗਰਮ ਹੋਈ
ਨਾ? ਕੰਮ ਕੀ ਬੈਂ ਜਾਂਦੇ ਨੇ, ਬਾਰ-ਬਾਰ ਗੇੜੇ ਮਾਰਦਾ ਫਿਰਦਾ ਤੂੰ ਘਰ ਦੇ।
ਚੱਲ ਨਹੀਂ ਜਾਂਦਾ ਯਾਰ ਅੱਗੇ ਤੋਂ ਬਸ।
ਮੇਰੀ ਸੁਣ ਲੈ ਕਰ, ਬੰਦਾ ਬਣੇ ਸਾਰੇ ਲੱਤਾਂ ਵੜ ਦੂੰ ਮੈਂ।
ਉਹ ਲੱਤਾਂ ਕੀ ਵੱਢਣਗਾ ਬਾਈ, ਇਹਨੂੰ ਤੇ ਜਾਨੂ ਮਾਰ ਦਾਂਗੇ, ਆਪਾਂ ਨੂੰ ਕਿਹੜੇ ਬੰਦੇ ਦਾ ਘਾਟਾ ਹੈ।
ਦੇਖ ਮਾਤਾ, ਕਿਉਂ ਸਾਜਾ ਝੂਠਾ ਨਾ ਲਈ ਜਾਨੀ ਆ? ਤੁਹਾਨੂੰ ਦੋਵਾਂ ਨੂੰ ਪਤਾ ਆ, ਉਹਦਾ ਸਾਰੇ ਪਿੰਡ ਵਿੱਚ ਇੱਟ ਕੁੱਤੇ ਦਾ ਵੈਰ ਸੀ, ਹਰ ਰੋਜ਼ ਕਿਸੇ ਨਾਲ ਲੜਦਾ ਰਹਿੰਦਾ ਸੀ, ਕੀ ਪਤਾ ਕਿੰਨੇ ਮਾਰ ਦਿੱਤਾ, ਐਵੇਂ ਸਾਨੂੰ ਫਸਾਈ ਜਾਨੀ ਆ ਤੂੰ।
ਮੇਰੇ ਲਈ ਤਾਂ ਆ ਵੀ ਦੋਵੇਂ ਕਾਤਲ ਹੀ ਨੇ। ਜਦੋਂ ਸਵੇਰੇ ਤੜਕੇ ਦਿਨ ਨਹੀਂ ਚੜਦਾ ਸੀ, ਉੱਠਦਿਆਂ ਮੇਰੇ ਪੁੱਤ ਨੂੰ ਫੋਨ ਕਰਨ ਲੱਗ ਜਾਂਦੇ ਸੀ, ਸਵੇਰੇ ਉੱਠਦੇ ਸਾਰ ਹੀ ਉਹਨੂੰ ਲੈ ਜਾਂਦੇ ਸੀ ਪਤਾ ਨਹੀਂ ਕਿੱਧਰ।
ਮਾਤਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ? ਬਾਈ ਚੌਵੀ ਘੰਟੇ ਸਾਡੇ ਨਾਲ ਰਹਿੰਦਾ ਸੀ, ਅਸੀਂ ਮਾਰਾਂਗੇ ਉਹਨੂੰ? ਭਰਾ ਸੀਗਾ ਸਾਡਾ ਉਹ।
ਨਾਲੇ ਬੇਬੇ, ਇਹਨਾਂ ਤੇ ਤੂੰ ਵਾਧੂ ਦਾ ਸ਼ੱਕ ਕਰੀ ਜਾਂਦੀ, ਮੈਨੂੰ ਤਾਂ ਇਹ ਤੇ ਸ਼ੱਕ ਹੈਗਾ। ਇਹਦੇ ਜਵਾਕ ਦੇ ਕੱਲ ਥੱਪੜ ਕੀ ਮਾਰਤਾ ਉਹਨੇ ਤਾਂ ਇਹ ਮਰ ਮਰ ਜਾਂਦਾ ਸੀ, ਆਖੇ ਮੈਂ ਉਹਨੂੰ ਮਾਰੂੰਗਾ। ਮੈਨੂੰ ਤਾਂ ਇਹ ਤੇ ਸ਼ੱਕ ਆ, ਇਹ ਵੀ ਕਹਿੰਦਾ ਸੀ ਵੀ ਮਾਰੂ ਉਹਨੂੰ।
ਲਵਪ੍ਰੀਤ, ਤੂੰ ਕਿਉਂ ਝੂਠ ਬੋਲਦੀ ਆ? ਜਨਾਬ ਮੇਰੀ ਗੱਲ ਸੁਣੋ, ਕੱਲ ਪਰਸੋਂ ਨਸ਼ੇ ਡੱਕੇ ਹੋਏ ਆਉਂਦੇ ਸੀ ਇਹ, ਤੇ ਮੇਰੇ ਜਵਾਕ 'ਚ ਗੱਡੀ ਮਾਰੀ ਹੁੰਦੀ, ਉਹ ਤਾਂ ਵਿੱਚੋਂ ਨਿਕਲ ਕੇ ਗੱਡੀ ਦੇ ਜਵਾਕ ਨੂੰ ਕੁੱਟਣ ਬਹਿ ਗਏ ਵੀ ਮੂਹਰੇ ਆ ਗਿਆ।
ਆਪਦੇ ਜਵਾਕ ਨੂੰ ਸਾਹਮਣਾ ਸੀ।
ਉਹ ਸਾਹਮਣੇ ਸੀ ਬਾਈ।
ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਸਾਹਮਣਾ।
ਆ ਸਾਨੂੰ ਤੇ ਵੀ ਤੁਸੀਂ ਖਾਮ ਖਾਮ ਸ਼ੱਕ ਕਰੀ ਜਾਂਦੇ ਹੋ ਜੀ। ਮਾਤਾ ਦਾ ਸ਼ੱਕ ਕੀ ਸਮਝਦੀ ਆ?
ਨਾ ਮੇਰਾ ਜਵਾਕ ਮੇਰਾ ਜਵਾਕ ਕਿੰਨਾ ਕੁ ਨਸ਼ਾ ਕਰਦਾ ਸੀ ਕਿਤੇ, ਕਿੰਨਾ ਕੁ ਨਸ਼ਾ ਕਰਦਾ ਸੀ?
ਉਹ ਤੁਹਾਨੂੰ ਪਤਾ ਹੋਣਾ ਇਸ ਗੱਲ ਬਾਰੇ।
ਕੁਛ ਨਹੀਂ।
ਬਸ ਕਰੋ ਓਏ, ਬਸ ਬਸ ਮਾਤਾ, ਮੰਨਦੇ ਆ ਮੁੰਡੇ ਦਾ ਕਤਲ ਹੋਇਆ ਹੈਗਾ, ਪਰ ਸ਼ੱਕ ਦੇ ਆਧਾਰ ਤੇ ਕਿਸੇ ਨੂੰ ਵੀ ਐਵੇਂ ਗ੍ਰਿਫਤਾਰ ਨਹੀਂ ਕਰ ਸਕਦੇ।
ਬਦਨਾਮ ਕੀਤਾ।
ਨਾਲੇ ਤੁਸੀਂ ਸੁਣ ਲਓ, ਸਾਰੇ ਪਿੰਡ ਤੋਂ ਬਾਹਰ ਨਹੀਂ ਜਾਣਾ, ਸਾਰੇ ਕੇਸ ਦੀ ਦੁਬਾਰਾ ਤਫਤੀਸ਼ ਹੋਊਗੀ, ਕੱਲੇ ਕੱਲੇ ਨੂੰ ਥਾਣੇ ਬੁਲਾਇਆ ਜਾਊਗਾ। ਸਾਰੇ ਆਪਣੇ ਆਪਣੇ ਘਰ ਨੂੰ ਚਲੋ।
ਹਾਂ ਮੈਸੀ।
ਮਾਤਾ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਪੁੱਤ ਦਾ ਕਾਤਲ ਜਲਦੀ ਲੱਭਿਆ ਜਾਊਗਾ।
ਸਰ ਤੁਸੀਂ?
ਹਾਂਜੀ।
ਅ, ਬੇਬੇ ਬਾਹਰੇ ਆਈ।
ਹਾਂਜੀ, ਤੁਹਾਡੀ ਤਮੰਨਾ ਪੂਰੀ ਹੋ ਹੀ ਗਈ ਜੀ, ਕਾਤਿਲ ਦਾ ਪਤਾ ਲੱਗ ਹੀ ਗਿਆ।
ਲਵਪ੍ਰੀਤ ਪੁੱਤ, ਹੁਣ ਕਿਹੜੀ ਗੱਲ ਦਾ ਝੂਠ ਬੋਲਣਾ, ਕੀ ਲੁੱਕ ਰੱਖਣਾ? ਮੈਨੂੰ ਸਾਰਾ ਪਤਾ ਲੱਗ ਗਿਆ ਕਿ ਮੇਰੇ ਪੁੱਤ ਦਾ ਕਾਤਲ ਕਿੰਨੇ ਕੀਤਾ। ਮੈਂ ਤੇਰੀਆਂ ਸਾਰੀਆਂ ਬਾੜੇ 'ਚ ਖੜੀ ਦੀਆਂ ਗੱਲਾਂ ਸੁਣ ਲੀਆਂ ਸੀ, ਜਿਹਦੇ ਨਾਲ ਤੂੰ ਗੱਲਾਂ ਕਰੀ ਜਾਂਦੀ ਸੀ।
ਕੀ ਦੇਖੀ ਜਾਣਾ ਆਲੇ ਦੁਆਲੇ? ਬੋਲ ਵੀ ਪੈ ਕੁਛ।
ਉਹ ਕੁਛ ਨਹੀਂ ਯਾਰ, ਮੈਂ ਤੇਰੇ ਕਹਿਣ ਤੇ ਤੇਰੇ ਘਰ ਦੇ ਪਿੱਛੇ ਤਾਂ ਆ ਗਿਆ, ਪਰ ਲਵਪ੍ਰੀਤ ਹਲੇ ਗੱਲ ਠੰਡੀ ਨਹੀਂ ਪਈ, ਹਲੇ ਹੁਣ ਤਾਂ ਉਹ ਟਿਕਾਣੇ ਲਾਇਆ। ਤੂੰ ਇੰਨੀ ਛੇਤੀ ਤੈਨੂੰ ਮਿਲਣ ਨੂੰ ਦੱਸ ਕੀ ਹੋਇਆ ਸੀ?
ਤੇ ਫੇਰ ਇੰਨਾ ਡਰੀ ਕਿਉਂ ਜਾਂਦਾ? ਆਪਣੇ ਰਾਹ ਦਾ ਰੋੜਾ ਸੀ ਨਾ ਉਹ ਸਾਫ਼ ਹੋ ਗਿਆ। ਹੁਣ ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕਿਸੇ ਤੋਂ ਵੀ। ਤੂੰ ਜੀ ਸੱਦ ਕੇ ਜਦੋਂ ਮਰਜ਼ੀ ਘਰੇ ਆ ਸਕਦਾ, ਠੀਕ ਹੈ?
ਰਾਹ ਦਾ ਰੋੜਾ ਹੀ ਸਾਫ਼ ਨਹੀਂ ਹੋਇਆ, ਕਰਿਆ।
ਸਾਲਾ ਬਾਹਲੀ ਤਿੰਗੜਦਾ ਸੀ, ਵੱਡਾ ਬੈਲੀ ਕਹਾਉਂਦਾ ਸੀ।
ਚੱਲ ਵਧੀਆ ਹੋਇਆ, ਉਹ ਵੀ ਇੱਕ ਤੜਫਦਾ ਸੀਗਾ।
ਚਾੜਤਾ ਨਾ ਗੱਡੀ।
ਤੇ ਹਾਂ ਸੱਚ, ਮੈਂ ਤਾਂ ਤੁਹਾਨੂੰ ਇਹ ਖੁਸ਼ਖਬਰੀ ਦੇਣੀ ਸੀ ਵੀ ਹੁਣ ਘਰ ਤੇ ਜ਼ਮੀਨ ਸਾਰਾ ਕੁਝ ਦੋਨਾਂ ਦਾ ਆਪਣਾ, ਹੁਣ ਕਿਸੇ ਦੀ ਟੈਨਸ਼ਨ ਨਹੀਂ।
ਉਹ ਤੇਰੀ ਬੁੜੀ ਤਾਂ ਹੈਗੀ ਐ ਹਲੇ।
ਬੁੜੀ ਦੀ ਕੀ ਟੈਨਸ਼ਨ ਲੈਣੀ ਆ, ਉਹ ਤਾਂ ਸਾਰਾ ਦਿਨ ਪਈ ਰਹਿੰਦੀ ਆ, ਤਾਂ ਮਰਿਆ ਬਰਾਬਰ ਆ। ਛੇ ਮਹੀਨੇ ਤੱਕ ਉਹ ਟਪਕ ਜੂ, ਮੁੜ ਕੇ ਸਾਰਾ ਕੁਝ ਆਪਣਾ। ਤੇ ਰਹੀ ਗੱਲ ਜਵਾਕ ਦੀ, ਉਹਨੂੰ ਤਾਂ ਮੈਂ ਪੇਕੇ ਪੜਨ ਲਾਤਾ, ਬਸ ਹੁਣ ਰਹਿ ਗਏ ਆਪਾਂ ਦੋਨੋਂ। ਹਾਂ ਮਾਂ, ਮੰਨਦੀ ਆਂ ਵੀ ਉਹਦੇ ਕਾਤਲ ਦੀ ਵਜ੍ਹਾ ਮੈਂ ਬਣ ਗਈ, ਪਰ ਮੈਂ ਵੀ ਕੀ ਕਰਦੀ, ਉਹ ਮੇਰਾ ਖਹਿੜਾ ਹੀ ਨਹੀਂ ਛੱਡਦਾ ਸੀ। ਉਹ ਤੋਂ ਖਹਿੜਾ ਛਡਾਉਣ ਵਾਸਤੇ ਮੈਂ ਬਹੁਤ ਤਰੀਕੇ ਵਰਤੇ। ਆ ਗੱਲ ਸੁਣਿਓ ਜੀ ਮੇਰੀ ਇੱਕ।
ਹਾਂ, ਕੀ ਹੋਇਆ? ਬੇਬੇ ਕਿੱਥੇ?
ਬੇਬੇ ਤਾਂ ਘਰੇ ਹੈ ਨੀ ਗੀ। ਬੇਬੇ ਹੁੰਦੇ ਗੱਲ ਕਰਨ ਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹਾਂ ਦੱਸ।
ਹਰ ਟਾਈਮ ਮੇਰੇ ਨਾਲ ਲੜਦੀ ਰਹਿੰਦੇ ਹੋ, ਕਦੇ ਸੁੱਤੇ ਸੁਭਾਅ ਵੀ ਗੱਲ ਕਰ ਲਿਆ ਕਰੋ।
ਤੂੰ ਗੱਲਾਂ ਹੀ ਕਰਦੀ ਐ, ਲੜਾਂ ਨਾ ਤਾਂ ਹੋਰ ਕੀ ਕਰਾਂ? ਗੱਲ ਦੱਸ ਕੀ ਹੈ?
ਗੱਲ ਤਾਂ ਇਹ ਸੀਗੀ ਵੀ ਦੇਖ, ਨਾ ਤੇਰੀ ਨਿਭਣੀ ਹੈ ਮੇਰੇ ਨਾਲ, ਨਾ ਮੇਰੀ ਤੇਰੇ ਨਾਲ ਨਿਭਣੀ। ਜੇ ਆਪਾਂ ਇਹ ਗੱਲ ਤੋਰੀਏ ਨਾ ਤਾਂ ਹੀ ਫਾਇਦੇ 'ਚ ਆ।
ਇਹ ਫਿਰ ਹੁਣ ਬੇਬੇ ਤੋਂ ਬਿਨਾਂ ਕਰਨ ਦੀ ਵੀ ਕੀ ਲੋੜ ਸੀ? ਇਹ ਤਾਂ ਤੂੰ ਬੇਬੇ ਦੇ ਹੁੰਦੇ ਵੀ ਕਹੀ ਜਾਂਦੀ ਆ ਮੈਨੂੰ।
ਜੇ ਮੈਂ ਤੈਨੂੰ ਕੁਵਾਰੀ ਕੁੜੀ ਦਾ ਰਿਸ਼ਤਾ ਕਰਾ ਦਾਂ?
ਹੈਂ?
ਹਾਂ, ਜਿਨ੍ਹਾਂ ਨੂੰ ਆਪਣੀ ਜ਼ਮੀਨ ਗਹਿਣੇ ਦਿੱਤੀ ਹੋਈ ਆ, ਉਹਨਾਂ ਦੇ ਘਰ ਇੱਕ ਕੁੜੀ ਆਈ ਹੋਈ ਆ। ਉਹ ਮੇਰੀ ਬਚਪਨ ਦੀ ਸਹੇਲੀ ਆ, ਮੇਰੇ ਨਾਲ ਹੀ ਪੜ੍ਹੀ ਆ, ਇਕੱਠੀਆਂ ਅਸੀਂ ਜਵਾਨ ਹੋਈਆਂ। ਉਹ ਹਜੇ ਤੱਕ ਕੁਵਾਰੀ ਆ। ਜੇ ਤੂੰ ਚਾਹੁੰਨਾ ਮੈਂ ਤੇਰਾ ਰਿਸ਼ਤਾ ਉਹਦੇ ਨਾਲ ਕਰਾ ਦਾਂ।
ਮੈਂ ਨਾ ਕਿਉਂ ਕਰੂੰਗਾ, ਪਰ ਗੱਲ ਤਾਂ ਇਹ ਵੀ ਅਗਲੇ ਕਰਨਗੇ, ਕੀ ਪਤਾ ਨਾ ਕਰਨਗੇ। ਹੈਂ?
ਉਹ ਮੇਰੀ ਜ਼ਿੰਮੇਵਾਰੀ ਉਹਨਾਂ ਨੂੰ ਮਨਾਉਣ ਦੀ। ਬਸ ਤੂੰ ਐਂ ਕਰੀ, ਖੇਤ ਬੰਨੀ ਜਾ, ਉਹਨਾਂ ਦੇ ਘਰੇ ਕੁੜੀ ਨੂੰ ਇੱਕ ਵਾਰ ਨਿਗਾਹ ਥਾਣੀ ਕੱਢਿਆ। ਜੇ ਤੇਰੇ ਕੁੜੀ ਪਸੰਦ ਆ, ਬਾਕੀ ਗੱਲ ਮੈਂ ਆਪੇ ਤੋਰ ਲੂੰ।
ਚਲੋ ਤਾਂ ਮੈਂ ਘਰ ਕੰਨੀ ਲੰਘ ਜੂੰਗਾ, ਗੇੜਾ ਖੁੜਾ ਮਾਰ ਲੂੰਗਾ, ਪਰ ਪਿੰਡ 'ਚ ਮੇਰਾ Record ਇਹੋ ਜਿਹਾ ਯਾਰ, ਗੱਲ ਬਣ ਜੂਗੀ?
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਜਦੋਂ ਤੇਰੀ ਭਾਬੀ ਨੇ ਕਹਿਤਾ ਨਾ ਵੀ ਤੇਰਾ ਰਿਸ਼ਤਾ ਮੈਂ ਕਰਾਉਣੀ ਆ, ਤਾਂ ਮੈਂ ਕਰਾਉਣੀ ਆ।
ਬਸ ਠੀਕ ਹੈ ਫਿਰ। ਚੱਲ ਕੋਈ ਨਹੀਂ, ਹਾਲੇ ਫਿਰ ਬੇਬੇ ਨਾਲ ਨਹੀਂ ਜੀ ਗੱਲ ਤੋਰੀ ਕੋਈ।
ਬੇਬੇ ਨਾਲ ਨਹੀਂ ਗੱਲ ਤੋਰਦੀ ਮੈਂ, ਪਹਿਲਾਂ ਤੂੰ ਕੁੜੀ ਨੂੰ ਦੇਖਿਆ ਜਾ ਕੇ।
ਮੈਂ ਕਰਦਾ ਤਸੱਲੀ।
ਆਹ ਤਾਂ ਨਾ ਰੋਜ਼ ਖਲਾਰਾ ਪੈ ਜਾਂਦਾ। ਬਾਈ ਨਾਲ ਗੱਲ ਕਰਕੇ ਨਾ ਐਤਕੀ ਨੂੰ ਛਾਂਗ ਹੀ ਦਿੰਨੇ ਆ। ਹੋਰ ਸ਼ੈਰੀ ਪੁੱਤ, ਕੀ ਹਾਲ ਤੇਰਾ?
ਵਧੀਆ ਬਾਈ, ਤੁਸੀਂ ਦੱਸੋ?
ਹਾਂ ਵਧੀਆ, ਦਿਲ ਲੱਗ ਗਿਆ ਤੇਰਾ?
ਲੈ ਬਾਈ, ਆਪਦੀ ਮਾਸੀ ਦੇ ਘਰੇ ਜੀ ਨਹੀਂ ਲੱਗੂਗਾ? ਕਮਾਲ ਦੀ ਗੱਲ ਕਰੀ ਜਾਂਦੇ ਆ।
ਇਹ ਤਾਂ ਵਧੀਆ ਗੱਲ ਆ। ਚੱਲ ਠੀਕ ਹੈ, ਚੰਗਾ ਮੈਂ ਕਰਨਾ ਕੋਈ ਕੰਮ।
ਸੱਚੀ ਗੱਲ ਹੈ ਯਾਰ, ਕੁੜੀ ਤਾਂ ਬੜੀ ਸੋਹਣੀ ਹੈ। ਇੱਕ ਵਾਰ ਹੋਰ ਦੇਖ ਲਾਂ।
ਆ ਪਤਾ ਨਹੀਂ ਕੌਣ ਆ ਕਮਲਾ ਜਾ, ਦੋ ਤਿੰਨ ਗੇੜੇ ਦੇ ਗਿਆ, ਗੇਟ ਕਣੀਓ ਝਾਕੀ ਜਾਂਦਾ ਗਾ। ਮੇਸ਼ੀ ਬਾਈ, ਬਾਈ।
ਹਾਂ, ਕੀ ਗੱਲ ਕੁੜੀਏ?
ਬਾਈ, ਆ ਪਤਾ ਨਹੀਂ ਕੌਣ ਸੀ ਬਾਹਰ ਬੰਦਾ ਜਾ, ਦੋ ਤਿੰਨ ਗੇੜੇ ਦੇ ਗਿਆ, ਆਪਣੇ ਗੇਟ ਕਣੀਓ ਝਾਕੀ ਜਾਂਦਾ ਹੈਗਾ।
ਅੱਛਾ, ਇਹ ਸਾਲਾ ਹੁਣ ਮੋਟਰ ਤੋਂ ਘਰ ਤੱਕ ਪਹੁੰਚ ਗਿਆ। ਲੱਗਦਾ ਕਰਨੇ ਪੈਣੇ ਇਹਦੇ ਨਾਲ ਦੋ ਹੱਥ। ਪਤਾ ਨਹੀਂ ਇਹਨੂੰ ਕੀ ਚਾਹੀਦਾ ਹੈ।
ਮੇਸ਼ੀ, ਕੀ ਹੋਇਆ?
ਹੋਣਾ ਕੀ ਆ ਬਾਈ, ਆ ਵਿੱਕੀ ਦੀ ਕਰਤੂਤ ਦੇਖ ਲਾ। ਪਹਿਲਾਂ ਮੋਟਰ ਤੇ ਬੈਠਦਾ ਸੀ ਆਪਣੀ ਤੇ, ਹੁਣ ਘਰ ਤੱਕ ਪਹੁੰਚ ਗਿਆ, ਆ ਝਾਤੀਆਂ ਮਾਰਦਾ ਪਿਆ ਸੀ।
ਸ਼ੇਰੀ, ਕੀ ਗੱਲ ਹੋਈ ਆ?
ਪਤਾ ਨਹੀਂ ਮਾਸੜ ਜੀ ਕੌਣ ਸੀ, ਦੋ ਤਿੰਨ ਵਾਰੀ ਆਪਣੇ ਗੇਟਾਂ ਕਣੀ ਝਾਕ ਕੇ ਲੰਘਿਆ, ਤਾਂ ਕਰਕੇ ਮੈਂ ਬਾਈ ਨੂੰ ਦੱਸਿਆ ਸੀਗਾ।
ਚੱਲ ਕੋਈ ਨਾ ਮੇਸ਼ੀ, ਆਪਾਂ ਚੱਲਦੇ ਉਹਦੇ ਘਰੇ।
ਚੱਲ ਕੁੜੀਏ, ਤੂੰ ਕਰ ਕੰਮ।
ਨਿਕਲੋ ਵੱਡੇ ਬਦਮਾਸ਼ਾ, ਕਿੱਥੇ ਆ ਤੂੰ?
ਹਾਂਜੀ।
ਲਵਪ੍ਰੀਤ, ਤੇਰਾ ਜੇਠ ਕਿੱਥੇ ਆ?
ਉਹ ਤਾਂ ਹੈ ਨਹੀਂ ਜੀ ਘਰੇ।
ਤੇਰੀ ਸੱਸ ਆ?
ਉਹ ਬਾੜੇ 'ਚ ਗਏ ਹੋਏ ਨੇ, ਕੰਮ ਸੀ ਜੀ ਕੋਈ?
ਲਵਪ੍ਰੀਤ, ਤੈਨੂੰ ਸਾਰੀ ਪਤਾ ਆ ਪਿੰਡ 'ਚ ਕੀ ਗੰਦ ਪਾ ਰੱਖਿਆ ਉਹਨੇ।
ਦੇਖ ਭਾਬੀ, ਜ਼ਮੀਨ ਉਹਨੇ ਸਾਨੂੰ ਗਹਿਣੇ ਰੱਖੀ ਆ, ਉਸ ਦਾ ਮਤਲਬ ਨਹੀਂ ਹੈ ਜਾ ਕੇ ਸਾਡੀ ਮੋਟਰ ਤੇ ਬੈਠਣ ਦਾ। ਸਾਡੀਆਂ ਧੀਆਂ ਭੈਣਾਂ ਉੱਥੇ ਜਾਂਦੀਆਂ ਨੇ। ਮੋਟਰ ਦੀ ਗੱਲ ਤਾਂ ਛੱਡ, ਉਹ ਤਾਂ ਸਾਡੇ ਦਰਵਾਜ਼ੇ ਅੱਗੇ ਗੇੜੇ ਮਾਰਨ ਲੱਗ ਪਿਆ। ਜੇ ਜ਼ਿਆਦਾ ਵੈਲੀ ਬਣਦਾ ਨਾ, ਉਹਨੂੰ ਕਹ ਛਡਾਲਾ ਆਪਣਾ ਖੇਤ।
ਲਵਪ੍ਰੀਤ, ਅਸੀਂ ਇੱਜ਼ਤਦਾਰ ਆ, ਧੀਆਂ ਭੈਣਾਂ ਦੇ ਸਾਂਝੇ ਆ। ਸਮਝਾ ਲਈ ਉਹਨੂੰ ਕਿ ਬੰਦਾ ਬਣ ਕੇ ਰਹੇ।
ਤੁਸੀਂ ਤਾਂ ਜੀ ਘਰੇ ਲਾਂਭਾ ਐ ਲੈ ਕੇ ਆਏ ਹੋ ਜਿਵੇਂ ਉਹ ਸਾਡੇ ਬਾਲੇ ਗਹਿਣੇ 'ਚ ਹੁੰਦਾ। ਤੁਹਾਨੂੰ ਵੀ ਪਤਾ ਜੇ ਉਹਨੇ ਪਿੰਡ 'ਚ ਗੰਦ ਪਾਇਆ ਹੋਇਆ ਤਾਂ ਘਰੇ ਵੀ ਨਹੀਂ ਉਹ ਕਿਸੇ ਦੀ ਮੰਨਦਾ ਹੈਗਾ। ਨਾਲੇ ਮੈਂ ਉਹ ਤੋਂ ਕੀ ਲੈਣਾ, ਜਿੱਥੇ ਮਰਜ਼ੀ ਜਾਵੇ।
ਭਾਬੀ, ਜਾਣਦੀ ਤਾਂ ਸਾਰਾ ਕੁਝ ਏ, ਨਾਲੇ ਸਾਰਾ ਪਿੰਡ ਗੱਲਾਂ ਕਰਦਾ ਏ। ਦੇਖ, ਇਸ਼ਕ ਤੇ ਮੁਸ਼ਕ ਕਦੇ ਸੁਭਦਾ ਨਹੀਂ ਹੁੰਦਾ। ਸਮਝਾ ਦੀ ਉਹਨੂੰ ਵੱਡੇ ਵੈਲੀ ਨੂੰ, ਅਸੀਂ ਕਿਸੇ ਤੋਂ ਘੱਟ ਨਹੀਂ ਨਾਲੇ। ਚੰਗਾ।
ਮੈਂ ਉਹ ਤੋਂ ਕੁਛ ਨਹੀਂ ਲੈਣਾ, ਜਿੱਥੇ ਜਾਂਦਾ ਜਾਵੇ। ਮੇਰੇ ਬਣੀ ਤਾਂ ਕੱਲ ਨੂੰ ਮਾਰ ਦੇ, ਅੱਜ ਮਾਰ ਦੋ, ਸਾਨੂੰ ਕੀ?
ਚੱਲ ਕੋਈ ਗੱਲ ਨਹੀਂ ਲਵਪ੍ਰੀਤ, ਫਿਰ ਅਸੀਂ ਆਪ ਹੀ ਦੇਖ ਲਾਂਗੇ ਜੋ ਕਰਨਾ ਹੈ ਉਹਦਾ।
ਸਤਿ ਸ਼੍ਰੀ ਅਕਾਲ।
ਹਾਂ ਬੇਸ਼ੀ।
ਮੇਰੇ ਕੋਲ ਤਾਂ ਲਾਂਭਾ ਲੈ ਕੇ ਐ ਆਏ ਨੇ ਜਿਵੇਂ ਮੈਂ ਬਾਹਲੀ ਇੱਜ਼ਤ ਕਰਦੀ ਹੁੰਨੀ ਉਹਦੀ। ਮੈਨੂੰ ਕੀ ਲੈਣਾ, ਜਿੱਧਰ ਮਰਜ਼ੀ ਮਰੇ। ਨਾ ਤੂੰ ਬੱਗਲ 'ਚ ਕੀ ਕਰਨਾ ਹੈ? ਹਜੇ ਨਾ ਵਿੱਕੀ ਘਰੇ ਆਗਾ, ਕਿਤੇ ਗਿਆ ਨਹੀਂ। ਜੇ ਉਹਨੇ ਐਵੇਂ ਦੇਖ ਲਿਆ ਨਾ, ਪੰਗਾ ਪੈ ਜਾਊਗਾ।
ਉਹ ਕਿਧਰੇ ਨਹੀਂ ਗੋਲੀ ਮਾਰਦਾ ਉਹ। ਵੈਸੇ ਵੀ ਮੈਂ ਭੂਆ ਹੋਰਾਂ ਕੋਲੇ ਜਾਣਾ ਯਾਰ, ਫਿਰ ਦੋ ਤਿੰਨ ਦਿਨ ਮਿਲਿਆ ਨਹੀਂ ਜਾਣਾ, ਤਾਂ ਕਰਕੇ ਮੈਂ ਆ ਗਿਆ, ਮੇਰਾ ਜੀਜਾ ਨਹੀਂ ਲੱਗਿਆ।
ਅੱਜ ਬੜ ਅੱਛਾ ਜੀ।
ਹੂੰ।
ਤੇ ਮੇਰੀ ਗੱਲ ਸੁਣ, ਅੱਗੇ ਤਾਂ ਬੜਾ ਡਰਦਾ ਹੁੰਦਾ ਸੀ ਤੂੰ, ਅੱਜ ਕਿਵੇਂ ਦਲੇਰ ਬਣਿਆ ਫਿਰਦਾ ਗਾ?
ਡਰ ਡਰਦਾ ਡਰਦਾ ਨਹੀਂ ਯਾਰ ਮੈਂ ਉਹ ਤੋਂ, ਬਸ ਵੈਸੇ ਹੀ ਘਰਦਿਆਂ ਦਾ ਥੋੜ੍ਹਾ ਜਿਹਾ ਐਂ ਜਿਹਾ ਹੋ ਜਾਂਦਾ ਵੀ ਚੱਲ ਕਿਤੋਂ ਹੀ ਰੌਲਾ ਪਾ ਦੇ।
ਉਦੋਂ ਤਾਂ ਠੀਕ ਆ।
ਓਏ
ਕੀ ਕਰਦਾ ਓਏ? ਅੱਛਾ, ਇਹਦੇ ਕਰਕੇ ਇਹਦੇ ਕਰਕੇ ਮੈਨੂੰ ਧੋਖੇ 'ਚ ਰੱਖਦੀ ਸੀ ਹੈਂ?
ਉਹ ਦੇਖ ਯਾਰ,
ਨਾ ਕੀ ਚੱਲ ਰਿਹਾ ਤੇਰਾ ਇਹ?
ਦੇਖ ਹੀ ਲਿਆ ਤੂੰ ਆਪਦੀ ਅੱਖਾਂ ਨਾਲ, ਚੱਲ ਕੀ ਰਿਹਾ, ਪਤਾ ਹੀ ਆ ਤੈਨੂੰ।
ਹੁਣ ਤੱਕ ਤੇਰੀਆਂ ਬਹੁਤ ਚੱਲ ਗਈਆਂ, ਹੁਣ ਨਹੀਂ ਚੱਲਣ ਦਿੰਦਾ।
ਉਹ ਯਾਰ ਤੂੰ ਮੇਰੇ ਨਾਲ ਗੱਲ ਕਰ, ਉੱਤੇ ਚੜ ਕੇ ਕਦੋਂ ਜਾਣਾ?
ਤੇਰੇ ਨਾਲ ਗੱਲ ਕਰੂੰਗਾ ਹੁਣ ਮੈਂ ਓਏ। ਮੇਰੇ ਘਰ ਦੀ ਇੱਜ਼ਤ ਹੈ ਇਹ, ਭਰਜਾਈ ਹੈ ਮੇਰੀ ਇਹ, ਤੇ ਤੂੰ ਸਾਲਾ ਮੇਰੇ ਘਰ ਚ ਆ ਕੇ ਮੇਰੇ ਤੇ ਰੋਹ ਮਾਰਦਾ।
ਨਾ ਭਰਜਾਈ ਵਾਲੀ ਤੈ ਰੱਖੀ ਆ ਓਏ,
ਤੂੰ ਇੱਥੋਂ ਨਿਕਲ, ਤੈਨੂੰ ਤਾਂ ਮੈਂ ਬਾਅਦ ਚ ਦੇਖੂੰ, ਪਹਿਲਾਂ ਮੈਂ ਇਹਦਾ ਗਲ ਘੁੱਟ ਕੇ ਤੇਰੀ ਤੇਰੀ ਤੇਰੀ।
ਮੈਂ ਤਾਂ ਜਾਂਦਾ ਨਹੀਂ ਯਾਰ।
ਹਾਏ ਵੇ, ਵੇ ਆਹ ਕੀ ਕੀਤਾ ਤੂੰ? ਜੇ ਕਿਸੇ ਨੇ ਦੇਖ ਲਿਆ।
ਉਹ ਯਾਰ ਕੁਛ ਨਹੀਂ ਹੁੰਦਾ।
ਤੇਰੀਆਂ ਗੱਲਾਂ ਤੋਂ ਸਾਫ਼ ਹੀ ਪਤਾ ਚੱਲਣ ਦਿਆ ਵੀ ਤੂੰ ਮੇਰੇ ਪੁੱਤ ਤੋਂ ਖਹਿੜਾ ਨਹੀਂ ਛਡਾਉਣਾ ਚਾਹੁੰਦੀ ਸੀ, ਬਲਕਿ ਉਹਨੂੰ ਮਾਰਨਾ ਹੀ ਚਾਹੁੰਦੀ ਸੀ, ਤੇ ਤੂੰ ਮਾਰ ਕੇ ਹੀ ਸਾਹ ਲਿਆ। ਜੇ ਤੂੰ ਖਹਿੜਾ ਛਡਾਉਣਾ ਹੁੰਦਾ ਨਾ, ਹੋਰ ਬਥੇਰੇ ਤਰੀਕੇ ਸੀਗੇ, ਮੇਰੇ ਨਾਲ ਅੱਡ ਘਰ 'ਚ ਰਹਿ ਸਕਦੀ ਸਾਂ ਤੂੰ, ਪਰ ਨਹੀਂ, ਤੂੰ ਤਾਂ ਇੱਕ ਮਾਂ ਦੀ ਕੁੱਖ ਝਾੜਤੀ, ਮੇਰਾ ਘਰ ਝਾੜਤਾ। ਤੂੰ ਤਾਂ ਮੇਰੇ ਬਾਰੇ ਵੀ ਨਹੀਂ ਸੋਚਿਆ ਕਲਯੁੱਗ ਨੇ, ਮੇਰੇ ਬਾਰੇ ਵੀ ਨਹੀਂ ਸੋਚਿਆ। ਸਰ ਲੈ ਜਾਓ ਇਹਨੂੰ ਇੱਥੋਂ।
ਹਾਂਜੀ ਮੈਡਮ, ਤੁਹਾਡੀ ਬਣਦੀ ਸਜ਼ਾ ਹੁਣ ਪੁਲਿਸ ਦੇਊਗੀ। ਤੁਹਾਡੇ ਤੇ ਲਾਡੀ ਦੀ ਅਸਲੀ ਜਗ੍ਹਾ ਜੇਲ੍ਹ ਹੈਗੀ। ਚਲੋ।